ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡੇ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਜ਼ਿਆਦਾ। ਅੱਜ ਹੈਗੀਆਂ ਸੀ ਵੋਟਾਂ, ਅਸੀਂ ਵੋਟਾਂ ਪਾ ਕੇ ਆਏ ਹਾਂ, ਕਿਉਂਕਿ ਆਹ ਦੇਖ ਲਓ ਨਿਸ਼ਾਨ ਵੋਟ ਦਾ ਪ੍ਰੂਫ, ਕਿਉਂਕਿ ਪਹਿਲਾਂ ਮੰਨ ਲਓ ਵੋਟਾਂ ਆਪਣੀਆਂ, ਕੀ ਦੱਸਾਂ ਹੈਗਾ, ਕਿਸ ਨੂੰ ਪਾਈਏ ਵੋਟ? ਵੈਸੇ ਸਾਰੇ ਹੀ ਵਧੀਆ ਹੈਗੇ ਆ, ਕੰਮ ਕਰਨ ਵਾਲੇ ਹੋਣ। ਅਤੇ ਵੋਟ ਅਸੀਂ ਮੰਨ ਲਓ ਅੱਠ ਵਜੇ ਨੂੰ ਪਾ ਤੀ ਹੈਗੀ ਸੀ, ਕਿਉਂਕਿ ਵੋਟ ਤਾਂ ਪਾਉਣੀ ਜ਼ਰੂਰੀ ਹੈ, ਉਹ ਆਪਣਾ ਅਧਿਕਾਰ ਆ, ਵੋਟ ਤਾਂ ਪਾਉਣੀ ਚਾਹੀਦੀ ਹੈ। ਠੀਕ ਹੈ ਕਿ ਅੱਜ ਵਧੀਆ ਲੱਗਿਆ ਹੈਗਾ ਵੋਟ ਪਾ ਕੇ। ਅਤੇ ਬਹੁਤ ਜ਼ਿਆਦਾ ਰਸ਼ ਹੈਗਾ ਸੀ, ਬਹੁਤ ਜ਼ਿਆਦਾ ਭੀੜ ਭੜੱਕਾ ਹੈਗਾ ਸੀ। ਇੱਕ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਵੋਟ ਪਾ ਕੇ ਆਏ ਹਾਂ। ਬੇਟੀ ਕਹਿ ਰਹੀ ਹੈ ਕਿ ਨਾਨੀ ਕੋਲ ਜਾਣਾ, ਗਰਮੀ ਇੰਨੀ ਜ਼ਿਆਦਾ ਹੈ, ਬਹੁਤ ਵਧੀ ਪਈ ਹੈ, ਉਹ ਗੁੱਸੇ ਹੋਈ ਪਈ ਹੈ। ਉਹ ਗੁੱਸੇ ਦੇ ਵਿੱਚ ਬੋਲ ਨਹੀਂ ਰਹੀ, ਕਦੇ ਇੱਧਰ ਜਾ ਵੜਨੀ, ਕਦੇ ਇੱਧਰ ਜਾ ਵੜਨੀ, ਪਰੇਸ਼ਾਨ ਹੋਈ ਪਈ ਹੈ ਵੀ ਆਪਾਂ ਚੱਲੀਏ ਨਾਨੀ ਕੋਲ। ਅਸੀਂ ਫਿਰ ਨਾਨੀ ਕੋਲ ਜਾਵਾਂਗੇ। ਮੈਂ ਬਾਰਿਸ਼ ਉਡੀਕਦੀ ਹੈਗੀ ਸੀ ਕਿ ਚੱਲ ਮੀਂਹ ਮੂੰਹ ਪੈ ਜੇ ਨਾ, ਜੇ ਮੀਂਹ ਮੂੰਹ ਪੈ ਜੇ ਤਾਂ ਚੱਲ ਐਂ ਹੋ ਜੇ ਕਿ ਬੰਦਾ ਜਾ ਵੜੇ। ਕਿਉਂ ਇੰਨੀ ਜ਼ਿਆਦਾ ਗਰਮੀ ਆ, ਅੱਖਾਂ ਉੱਖਾਂ ਪ੍ਰੋਬਲਮ ਹੋ ਜਾਂਦੀ, ਅੱਖਾਂ ਜਲਣ ਲੱਗ ਜਾਂਦੀਆਂ ਹੈਗੀਆਂ, ਫੇਸ ਵੀ ਜਲਣ ਲੱਗ ਜਾਂਦਾ, ਇੰਨੀ ਜ਼ਿਆਦਾ ਗਰਮੀ ਹੈ। ਇੱਕ ਤਾਂ ਆਪਾਂ ਨੂੰ ਕੀ ਸੁਭਾਅ ਜਿਹਾ ਪਿਆ ਹੋਵੇ ਗਰਮੀ 'ਚ ਰਹਿਣ ਦਾ, ਫਿਰ ਤਾਂ ਸਰੀਰ ਉਹੋ ਜਿਹੇ ਬਣ ਜਾਂਦੇ ਹੈ ਕਿ ਜਦੋਂ ਹੁਣ ਕਦੇ ਕਦੇ ਨਿਕਲਣਾ ਹੋਵੇ ਨਾ ਤਾਂ ਬੜੀ ਮੁਸ਼ਕਲ ਆ। ਅਤੇ ਸਰੀਰ ਆਪਣਾ ਬਹੁਤ ਗੰਦਾ ਬਣ ਜਾਂਦਾ। ਜਿੰਨਾ ਆਪਾਂ ਏ ਸੀ ਦੇ ਵਿੱਚ ਰਹਿੰਦੇ ਹਾਂ, ਸੋਹਲ ਰਹਿੰਦੇ ਹਾਂ, ਆਪਣਾ ਸਰੀਰ ਉਨਾ ਬਹੁਤ ਬੇਕਾਰ ਬਣ ਜਾਂਦਾ। ਹੁਣ ਤੁਸੀਂ ਐਂ ਦੇਖੋ, ਵੋਟ ਪਾਉਣ ਗਏ ਸੀ, ਦੋ ਮਿੰਟ ਵੀ ਨਹੀਂ ਆਏ ਕਿ ਨਿਕਲਿਆ ਗਿਆ ਹੈਗਾ ਕਿ ਦੋ ਮਿੰਟ ਵੀ ਕਿਵੇਂ ਨਿਕਲਦੇ ਹੁੰਦੇ। ਦੋ ਮਿੰਟ ਨਾਲ ਇੰਨੀ ਪ੍ਰੋਬਲਮ ਹੋ ਗਈ ਅੱਖਾਂ ਦੀ ਅਤੇ ਖਾਰਸ਼ ਆਉਣ ਸਾਰ ਮੂੰਹ ਮਾਂਹ ਧੋਤਾ ਠੰਡੇ ਪਾਣੀ ਨਾਲ। ਅਤੇ ਬਹੁਤ ਪਰੇਸ਼ਾਨੀ ਹੋਈ, ਜਾ ਹੀ ਨਹੀਂ ਸਕਦੇ, ਇੰਨੀ ਜ਼ਿਆਦਾ ਧੁੱਪ ਹੈਗੀ ਆ। ਇੱਕ ਅੱਜ ਪੋਚੇ ਲਾਉਣ ਵਾਲੀ ਉਹ ਨਹੀਂ ਆਈ ਹੈਗੀ, ਕਿਉਂਕਿ ਉਹ ਵੀ ਬਿਮਾਰ ਪਈ ਹੈਗੀ ਆ, ਉਹਨੂੰ ਵੀ ਤਿੰਨ ਚਾਰ ਦਿਨ ਹੋ ਗਏ ਵਿਚਾਰੀ ਨੂੰ। ਕਿਉਂਕਿ ਫੇਰ ਵੀ ਗਰੀਬ ਤਾਂ ਗਰੀਬ ਹੀ ਹੁੰਦੇ ਹੈਗੇ ਆ, ਆਪਾਂ ਤਾਂ ਏਸੀਆਂ 'ਚ ਪੈ ਜਾਂਦੇ ਆ, ਹੈ ਨਾ, ਉਹਨਾਂ ਦਾ ਵੀ ਦਰਦ ਦੇਖਣਾ ਪੈਂਦਾ ਹੈਗਾ। ਅਤੇ ਹੁਣ ਮੈਨੂੰ ਮਾੜੇ ਮੋਟੇ ਡੰਡੇ ਜਿਹੇ ਨਾਲ ਮੈਂ ਆਪ ਖੁਦ ਕਰਦੀ ਹਾਂ ਥੋੜ੍ਹਾ ਬਹੁਤਾ। ਅਤੇ ਮੈਂ ਵੀ ਇੱਕ ਵਾਰੀ ਬਿਮਾਰ ਹੋ ਗਈ ਸੀ, ਬੋਤਲਾਂ ਲਵਾਈਆਂ ਹੈਗੀਆਂ ਸੀ, ਹੁਣ ਵੈਸੇ ਠੀਕ ਹੈ। ਰੈਂਸੂ ਰੈਂਸੂ ਗੁੱਸੇ ਹੋਈ ਪਈ ਹੈ।
ਰੈਂਸੂ, ਰੈਂਸੂ ਬਹੁਤ ਜ਼ਿਆਦਾ ਅਪਸੈਟ ਹੈ। ਰੈਂਸੂ ਬੋਲ ਨਹੀਂ ਰਹੀ। ਆ ਦੇਖੋ, ਉਹ ਗੁੱਸੇ ਹੋ ਗਈ। ਰੈਂਸੂ ਗੁੱਸੇ ਆ ਕਿ ਮੈਨੂੰ ਨਾਨੀ ਕੇ ਪਿੰਡ ਨਹੀਂ ਲੈ ਕੇ ਜਾਂਦੀ। ਉਹ ਚਲੀ ਗਈ, ਦਰਵਾਜ਼ੇ ਖੋਲ੍ਹ ਕੇ ਚਲੀ ਗਈ। ਗੁੱਸੇ ਬਹੁਤ ਜ਼ਿਆਦਾ ਹੈ ਕਿ ਮੈਂ ਨਾਨੀ ਕੇ ਪਿੰਡ ਜਾਣਾ ਹੈਗਾ ਸੀ, ਤੁਸੀਂ ਮੈਨੂੰ ਨਾਨੀ ਕੇ ਪਿੰਡ ਨਹੀਂ ਲੈ ਕੇ ਗਏ, ਕਿਉਂਕਿ ਗਰਮੀ ਇੰਨੀ ਜ਼ਿਆਦਾ ਪੈਂਦੀ, ਜੀਅ ਨਹੀਂ ਕਰਦਾ ਹੈਗਾ। ਤੁਸੀਂ ਆਪ ਹੀ ਦੇਖ ਲਓ, ਟੈਂਪਰੇਚਰ ਅੜਤਾਲੀ ਉੱਪਰ ਹੋਇਆ ਪਿਆ ਲਿਆ। ਤੁਸੀਂ ਦੇਖੋ, ਇਹਦੇ ਵਿੱਚ ਬੰਦਾ ਕੀ ਹੋਵੇ। ਆਏ ਜਦੋਂ ਇੱਥੇ ਹੱਥ ਲਾਉਣੇ, ਉਹ ਵੀ ਬਹੁਤ ਜ਼ਿਆਦਾ ਸਾੜਾ ਪੈਂਦਾ ਹੈਗਾ, ਬਹੁਤ ਜ਼ਿਆਦਾ। ਹਾਂਜੀ, ਗੁੱਸੇ ਦੇ ਵਿੱਚ ਲਾਲ ਪੀਲੀ ਹੋਈ ਪਈ ਹੈ ਰੈਂਸੀ, ਲਾਲ ਪੀਲੀ। ਹੁਣ ਜਾਵਾਂਗੇ ਤਾਂ ਸਹੀ ਪੁੱਤ। ਓਏ ਉਹ ਚੱਕ ਚੱਕ ਚੱਕ, ਉਧਰ ਨੁਕਸਾਨ ਕਰੀ ਜਾਂਦੀ ਹੈਗੀ। ਜਾਣਾ ਤਾਂ ਹੈਗਾ, ਪਰ ਮੈਨੂੰ ਐਂ ਹੈਗਾ ਸੀ ਥੋੜ੍ਹੀ ਜਿਹੀ ਬਸ ਠੰਡ ਜਿਹੀ ਹੋਵੇ ਨਾ ਤੇ ਫੇਰ ਜਾ ਵੜੀਏ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਉਂਕਿ ਬੱਚਿਆਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਗਰਮੀ ਸਰਦੀ ਦਾ, ਕੋਈ ਵੱਡਿਆਂ ਨੂੰ ਪੈਂਦਾ ਹੈਗਾ। ਮੈਂ ਇੱਕ ਵਾਰੀ ਬਿਮਾਰ ਹੋ ਚੁੱਕੀ ਹਾਂ, ਮੈਨੂੰ ਐਂ ਡਰ ਲੱਗਦਾ ਕਿਤੇ ਦੁਬਾਰਾ ਉੱਥੇ ਫਿਰ ਪਿੰਡ ਦੇ ਵਿੱਚ ਡਾਕਟਰ ਵੀ ਘੱਟ ਹੀ ਮਿਲਦੇ ਹੈਗੇ ਆ, ਉਹ ਵੀ ਫਿਰ ਅਗਾਂਹ ਸ਼ਹਿਰ ਦੇ ਵਿੱਚ ਜਾਣਾ ਪੈਂਦਾ ਹੈਗਾ। ਤਾਂਹੀਓ ਫਿਰ ਡਰ ਲੱਗਦਾ ਹੈਗਾ ਕਿ ਚੱਲ ਮਾੜਾ ਜਿਹਾ ਠਹਿਰ ਕੇ ਹੀ ਜਾਈਏ ਠੰਡ ਦੇ ਵਿੱਚ, ਇੰਨਾ ਜਲਦੀ ਕੀ, ਛੁੱਟੀਆਂ 'ਚ ਕਾਫੀ ਟਾਈਮ ਪਿਆ। ਛੁੱਟੀਆਂ ਐਂ ਨਹੀਂ ਦਿੱਤੀਆਂ ਹੈਗੀਆਂ ਟੀਚਰਾਂ ਨੇ ਕਿ ਮੰਨ ਲਓ ਘੁੰਮੋ ਫਿਰੋ। ਟੀਚਰਾਂ ਨੇ ਐਂ ਦਿੱਤੀਆਂ ਛੁੱਟੀਆਂ, ਨਾਲੇ ਸਰਕਾਰ ਨੇ, ਕਿ ਤੁਸੀਂ ਆਰਾਮ ਕਰੋ, ਬੈਠ ਕੇ ਏ ਸੀ ਦੇ ਵਿੱਚ ਕੰਮ ਕਰੋ। ਕੰਮ ਜਿੰਨਾ ਉਹਨਾਂ ਨੇ ਦਿੱਤਾ ਹੈਗਾ ਟੀਚਰਾਂ ਨੇ, ਹੌਲੀ ਹੌਲੀ ਕੰਮ ਕਰੋ ਡੇਲੀ।
ਜੂਨ ਚ ਇੰਨੀਆਂ ਛੁੱਟੀਆਂ।
ਲੈ ਆਹ ਵੇਖ ਲਾ, ਕੈਲੰਡਰ ਲਿਆ ਕੇ ਧਰਤਾ ਕਿ ਇੰਨੀਆਂ ਛੁੱਟੀਆਂ ਰਹਿ ਗਈਆਂ। ਅੱਛਾ, ਆਹ ਗੋਲ ਚੱਕਰ ਮਾਰਤਾ, ਦੇਖੋ ਸੱਤ ਦੇ ਉੱਤੇ ਗੋਲ ਚੱਕਰ ਮਾਰਿਆ ਪਿਆ। ਇੱਧਰ ਪੁੱਠਾ ਦੀਂਦਾ ਹੋਊਗਾ ਕਿ ਗੋਲ ਚੱਕਰ ਮਾਰਿਆ ਪਿਆ ਹੈਗਾ। ਸੱਤ ਤਰੀਕ ਹੈ ਅੱਜ। ਕਿੰਨੀ ਤਰੀਕ ਹੈ?
ਇੱਕ।
ਇੱਕ ਹੈ, ਤੇ ਫਿਰ ਸੱਤ ਤੇ ਕਿਉਂ ਲਾਇਆ? ਐਸ ਸੱਤ ਨੂੰ ਨਹੀਂ ਪੁੱਤ, ਆ ਸੱਤ ਦਿਨ ਥੋੜਾ ਰਹਿ ਗਏ।
ਸੱਤ ਨੂੰ ਮੂਵੀ ਆਣੀ।
ਹੈਂ?
ਸੱਤ ਨੂੰ ਮੂਵੀ ਆਣੀ ਆ।
ਕੀ ਆਉਣੀ ਹੈ?
ਮੂਵੀ।
ਮੂਵੀ ਕਿਹੜੀ?
ਕੋਈ ਆ ਗਈ।
ਰੇ ਸਵੇਰ ਖੇਡ ਗੰਦ ਨਾ ਪਾ ਹੈਗਾ, ਹੁਣ ਮਾੜਾ ਮੋਟਾ ਸਾਫ ਸੁਥਰਾ ਕੀਤਾ ਹੈਗਾ। ਮੂਵੀ ਕਿਹੜੀ ਆਉਣੀ ਹੈ ਸੱਤ ਤਰੀਕ ਨੂੰ? ਲੈ, ਸੱਤ ਤਰੀਕ ਨੂੰ ਮੂਵੀ ਆਉਣੀ ਹੈ। ਮੈਨੂੰ ਹੁਣ ਕੀ ਪਤਾ। ਆ ਵਿੱਚ ਉੱਥੇ ਹੀ ਟੰਗ ਦੋ। ਮਈ, ਜੂਨ, ਲੈ ਟੰਗ ਦੋ, ਜਾਵਾਂਗੇ। ਜਾਣਾ ਤਾਂ ਹੈਗਾ ਹੀ ਆ। ਲੋ।
ਆਹ ਫੜਾਈ ਜਾਂਦੀ ਕਿ ਹਜੇ ਤਾਂ ਕੋਈ ਮਹੀਨਾ ਪਿਆ ਹੈਗਾ, ਮਹੀਨੇ ਦੇ ਵਿੱਚ ਤਾਂ ਬੰਦਾ ਕੁਛ ਦਾ ਕੁਛ ਕਰ ਦੇ। ਇਹ ਤਾਂ ਟਿਊਸ਼ਨ ਤੋਂ ਡਰਦੀ ਜਾਂਦੀ ਆ। ਆਹ ਪਰ ਰੱਖੋ ਰੇ ਸੁਗੰਧ ਨਾ ਖਿਲਾਰੋ ਇੱਥੇ, ਮੈਂ ਸਾਰੀ ਇੱਕ ਇੱਕ ਚੀਜ਼ ਚੱਕੀ ਆ। ਤੇਰੇ ਬਹੁਤ ਜ਼ਿਆਦਾ ਪੈਣਗੀਆਂ ਜੇ ਸੀਸੇ ਦੇ ਵੱਜੇ, ਤੂੰ ਹਿਸਾਬ ਲਾ ਲਾ। ਆ ਦੇਖ, ਨੁਕਸਾਨ ਕਰਨ ਨੂੰ ਵੀਹਾਂ ਵਰਗੀ ਹੈ, ਸੀਸੇ ਤੇ ਮਾਰੀ ਜਾਂਦੀ ਹੈਗੀ। ਲੈ ਕਰ ਲਾ ਚੌੜ, ਮਾਰੀ ਜਾ ਸੀਸੇ ਤੇ ਬੋਲਾਂ। ਆਖੇ ਤਾਂ ਲੱਗਦੀ ਨਹੀਂ, ਮੈਂ ਕਿਵੇਂ ਜਾਵਾਂ? ਇਹ ਤਾਂ ਜਾਂਦੀ ਨਹੀਂ ਹੈਗੀ, ਆਖੇ ਨਹੀਂ ਲੱਗਦੀ ਹੈਗੀ ਬਿਲਕੁਲ ਵੀ। ਲੈ ਡਿੱਗੀ ਖੁਦ ਤੇ ਗੁੱਸਾ ਘਮਿਆਰ ਤੇ ਇਹ ਸੀਸੇ ਸੂਸੇ ਨਾ ਭੰਨ ਦੀ। ਉੱਧਰੋਂ ਆਹ ਸੱਟਤਾ, ਉਧਰੋਂ ਉਹ ਸਾਰੇ ਸੁੱਤੇ ਪਏ। ਫਿਰ ਤੁਹਾਨੂੰ ਪਿੰਡ ਦੀਆਂ ਵੀਡੀਓ ਬਣਾ ਬਣਾ ਕੇ ਦਿਖਾਇਆ ਕਰਾਂਗੇ। ਸ਼ਹਿਰ ਦਾ ਮਾਹੌਲ, ਪਿੰਡ ਦਾ ਮਾਹੌਲ। ਸ਼ਹਿਰ ਦਾ ਮਾਹੌਲ ਕੀ ਹੈ, ਬਸ ਖਾਣਾ ਖਾ ਲਿਆ, ਖਾ ਚਾਹ ਪੀ ਲਈ, ਖਾਣਾ ਖਾ ਲਿਆ ਅਤੇ ਬਸ ਅੰਦਰ ਵੜ ਕੇ ਏ ਸੀ ਛੱਡ ਕੇ ਬਸ ਅੰਦਰ ਬੈਠੇ ਰਹੇ। ਅਤੇ ਜਿਹੜੇ ਹੈਗੇ ਪਿੰਡ ਵਾਲੇ ਲੋਕ ਆ, ਉਹ ਜੇ ਧੁੱਪੇ ਵੀ ਥੋੜ੍ਹੀ ਜਿਹੀ ਹਵਾ ਚੱਲ ਪਈ ਨਾ, ਉਹਨੂੰ ਆਖਣਗੇ ਏ ਸੀ ਵਰਗੀ ਹਵਾ ਚੱਲਦੀ ਵਧੀਆ, ਮੌਜ ਆ। ਉਹਨਾਂ ਦੀ ਜ਼ਿੰਦਗੀ ਆ। ਹਜੇ ਵੀ ਮੰਮੀ ਨੂੰ ਹੁਣ ਫੋਨ ਲਾਇਆ ਸੀ, ਮੈਂ ਕਿਹਾ ਮੰਮੀ ਕਿਵੇਂ ਆ ਇਹ ਤੇ ਲਾਈਟ ਲੂਟ ਕਿਵੇਂ ਹੈਗੀ, ਆਉਂਦੀ ਹੈ? ਮੰਮੀ ਕਹਿੰਦੀ ਹਾਂ, ਪੂਰੀ ਵਧੀਆ ਲਾਈਟ ਆਉਂਦੀ ਹੈ। ਅਤੇ ਉਹਨਾਂ ਨੇ ਵਿਚਾਰਿਆਂ ਨੇ ਸਾਡੇ ਕਰਕੇ ਏ ਸੀ ਵੀ ਲਵਾ ਲਿਆ ਅਤੇ ਇਨਵਾਈਟਰ ਵੀ ਲੱਗਿਆ ਹੈਗਾ, ਜੇ ਕਿਤੇ ਲਾਈਟ ਲੂਟ ਭੱਜ ਜੇ। ਕਹਿੰਦੀ ਹੁਣ ਪੂਰੀਆਂ ਸਹੂਲਤਾਂ, ਤੁਸੀਂ ਆ ਜਾਓ। ਬੇਟਾ ਤਾਂ ਨਹੀਂ ਜਾ ਰਿਹਾ, ਉਹਦੀ ਤਾਂ ਇੱਕ ਖਾਹਿਸ਼ ਰਹਿ ਗਈ, ਕਹਿੰਦਾ ਨੈੱਟ ਨਹੀਂ ਚੱਲ ਰਿਹਾ, ਕਿ ਜੇ ਮੰਨ ਲਓ ਨੈੱਟ ਲਾ ਲਿਆ ਨਾ ਨਾਨੀ ਨੇ ਫੇਰ ਜਾਵਾਂਗੇ। ਕਿਉਂਕਿ ਸਾਨੂੰ ਤਾਂ ਨੈੱਟ ਨੁੱਟ ਦੀ ਕੋਈ ਨਹੀਂ, ਅਸੀਂ ਤਾਂ ਬਸ ਏ ਸੀ ਕਰਕੇ ਜਾ ਰਹੇ। ਸਾਨੂੰ ਤਾਂ ਏ ਸੀ ਦੀ ਹੈਗੀ ਸੀ ਕਿ ਚੱਲ ਵਧੀਆ ਬੰਦਾ ਪੈ ਜਾਂਦਾ ਠੰਡਾ। ਅਤੇ ਹੁਣ ਬਸ ਇੱਕ ਅੱਧੇ ਦਿਨ ਨੂੰ ਅਸੀਂ ਜਾਵਾਂਗੇ। ਫਿਰ rancy ਦਾ ਮੂੰਹ ਨਾ ਚਿਹਰਾ ਦੇਖ ਲਓ, ਮੱਚਿਆ ਹੀ ਰਹੂਗਾ, ਮੱਚੀ ਪਈ ਹੈ, ਮੱਚੀ ਸੜੀ ਪਈ ਹੈ। ਉਹ ਮੂੰਹ ਵੀ ਨਹੀਂ ਇੱਧਰ ਕਰਦੀ, ਨਾ ਕਰ ਫਿਰ, ਨਹੀਂ ਕਰਦੀ ਹੈਗੀ। ਹੁਣੇ ਤੈਨੂੰ ਕਿੱਥੇ ਧੁੱਪ ਦੇ ਵਿੱਚ ਲੈ ਜਾ ਹੈਗਾ, ਇੰਨੀ ਧੁੱਪ ਆ ਬਹੁਤ ਜ਼ਿਆਦਾ। ਚੱਲਾਂਗੇ ਮਾੜਾ ਜਿਹਾ ਠਹਿਰ ਕੇ, ਥੋੜ੍ਹਾ ਜਿਹਾ ਹੋਰ ਹੋ ਜਾਂਦੇ ਮੌਸਮ, ਇੱਕ ਦੋ ਦਿਨ। ਮੇਰੀ ਢੂਹੀ ਦੀ ਵੀ ਪ੍ਰੋਬਲਮ, ਮੇਰੀ ਢੂਹੀ ਬਹੁਤ ਪੇਨ ਕਰਦੀ ਹੈਗੀ। ਜੇ ਢੂਹੀ ਜਿਹੀ ਠੀਕ ਹੋ ਗਈ ਫੇਰ ਚੱਲਾਂਗੇ, ਦੁਖਦੀ ਹੈ ਢੂਹੀ। ਫਿਰ ਤੁਹਾਨੂੰ ਪਿੰਡ ਦੀਆਂ ਵੀਡੀਓ ਦਿਖਾਇਆ ਕਰਾਂਗੇ ਵਧੀਆ ਵਧੀਆ ਬਣਾ ਕੇ। ਜੇ ਅਸੀਂ ਪਿੰਡ ਦੀ ਵੀਡੀਓ ਬਣਾਉਣੇ ਆ ਤਾਂ ਉੱਥੇ ਨੈੱਟ ਨਹੀਂ ਹੁੰਦਾ ਹੈਗਾ, ਵੀਡੀਓ ਬਣਾ ਕੇ ਰੱਖ ਲੈਂਦੇ ਹਾਂ, ਉਹ ਲੋਡ ਨਹੀਂ ਹੁੰਦੀਆਂ ਹੈਗੀਆਂ, ਇਹ ਪ੍ਰੋਬਲਮ ਹੁੰਦੀ। ਪਰ ਉਹ ਦਿਖਾਵਾਂਗੇ ਜ਼ਰੂਰ ਜਦੋਂ ਅਸੀਂ ਪਿੰਡ ਗਏ, ਇੱਥੋਂ ਛੁੱਟੀਆਂ 'ਚ ਜਾਵਾਂਗੇ। Bye bye. Video ਵਧੀਆ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਜੀ। ਅਸੀਂ ਮਿਹਨਤ ਕਰਦੇ ਹੈਗੇ, ਗਰਮੀ ਕਰਕੇ ਬਾਹਰ ਨਹੀਂ ਨਿਕਲਿਆ ਜਾਂਦਾ ਅਤੇ ਪਰ ਅਸੀਂ ਡੇਲੀ ਪਾਉਣੇ ਜ਼ਰੂਰ ਵੀਡੀਓ। ਬਾਏ।